A M T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅਸ਼ੋਕ ਮਹਿਕ ਸਵਾਗਤ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਮੌਜੂਦ ਨੇ ਬਾਬਾ ਜੀ ਇੱਥੇ, ਜੋ ਕਿ ਜਲਾਲਾਬਾਦ ਸਾਈਡ ਤੋਂ ਆਈਏ ਤਾਂ ਬਿਲਕੁਲ ਘੁਬਾਇਆ ਦੇ ਨਜ਼ਦੀਕ ਇਹਨਾਂ ਨੇ ਇੱਕ ਸ਼ਰਦਾਈ ਦਾ, ਜਿਹਨੂੰ ਕਹਿ ਸਕਦੇ ਅੱਡਾ ਲਗਾ ਰੱਖਿਆ ਹੈ। ਇੱਕ ਛੋਟੀ ਜਿਹੀ ਸਟਾਲ ਹੈ ਲਗਾ ਰੱਖੀ ਹੈ। ਬਾਬਾ ਜੀ ਨਾਲ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਦੀ ਸਮੱਗਰੀ ਇਸ ਦੇ ਵਿੱਚ ਵਰਤੀ ਜਾਂਦੀ ਹੈ ਔਰ ਇਹ ਜਿਹੜੀ ਕਿ ਠੰਡੀ ਮਿੱਠੀ ਸ਼ਰਦਾਈ ਛਕਣ ਤੋਂ ਬਾਅਦ ਕਿਸ ਤਰ੍ਹਾਂ ਦਾ ਆਨੰਦ ਆਉਂਦਾ ਹੈ, ਕਿਸ ਤਰ੍ਹਾਂ ਦੀ ਸਮੱਗਰੀ ਇਸ ਦੇ ਵਿੱਚ ਪਾਈ ਜਾਂਦੀ। ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਆਪਣਾ ਸ਼ੁਭ ਨਾਮ ਔਰ
ਮੇਰਾ ਨਾਮ ਜੀ ਤਰਸੇਮ ਸਿੰਘ ਹੈ ਜੀ।
ਜੀ।
ਤੇ ਆਪਾਂ ਇੱਥੇ ਘੁਬਾਏ ਜੰਕਸ਼ਨ ਦੇ ਸਾਹਮਣੇ ਜੋ ਸ਼ਰਧਾਈ ਦੀ ਦੁਕਾਨ ਲਗਾਈ ਹੈ ਜੀ।
ਜੀ।
ਇਹ ਠੰਡੀ ਮਿੱਠੀ ਸ਼ਰਧਾਈ ਹੈ, ਇਹਨੂੰ ਬੱਚੇ ਵੀ ਤੇ ਬਜ਼ੁਰਗ ਵੀ ਪੀ ਸਕਦੇ ਨੇ। ਇਹ ਭੰਗ ਤੋਂ, ਨਸ਼ੇ ਤੋਂ ਰਹਿਤ ਹੈ ਜੀ।
ਜੀ। ਅੱਛਾ ਜੀ।
ਹਾਂਜੀ ਹਾਂਜੀ ਇਹਦੇ ਵਿੱਚ ਬਦਾਮ, ਕਾਜੂ, ਖਸਖਸ, ਕਾਲੀਆਂ ਮਿਰਚਾਂ ਤੇ ਹੋਰ ਸਮਾਨ, ਠੰਡਾ ਮਿੱਠਾ ਸਮਾਨ ਪਾਇਆ ਜਾਂਦਾ ਇਹਦੇ ਵਿੱਚ।
ਜੀ। ਜੀ।
ਵਿੱਚ ਸ਼ੱਕਰ ਪਾਈ ਜਾਂਦੀ ਹੈ, ਦੁੱਧ ਪਾਇਆ ਜਾਂਦਾ ਜੀ।
ਜੀ।
ਇਸ ਦੇ ਨਾਲ ਇਹ ਸ਼ਰਧਾਈ ਤਿਆਰ ਕੀਤੀ ਜਾਂਦੀ ਹੈ ਜੀ।
ਜੀ।
ਹਾਂਜੀ, ਇਹ ਤਾਕਤ ਵਾਲੀ ਹੁੰਦੀ ਹੈ ਜੀ, ਇਹਨੂੰ ਬੱਚੇ ਵੀ ਪੀ ਸਕਦੇ ਨੇ।
ਜੀ।
ਹਾਂਜੀ ਹਾਂਜੀ।
ਕਿਸ ਤਰ੍ਹਾਂ ਦਾ ਰਿਜ਼ਲਟ ਮਿਲਦਾ ਹੈ ਪੀਣ ਤੋਂ ਬਾਅਦ ਇਸ ਨੂੰ?
ਹਾਂਜੀ, ਵਧੀਆ, ਸਰੀਰ ਨੂੰ ਤੰਦਰੁਸਤੀ ਦਿੰਦਾ ਜੀ। ਜਿਵੇਂ ਮਿਹਦੇ ਦੀ ਗਰਮੀ ਦੂਰ ਕਰਦਾ ਜੀ। ਸਭ ਤੋਂ ਪ੍ਰੋਬਲਮ ਜ਼ਿਆਦਾ ਅੱਜ ਕੱਲ੍ਹ ਗਰਮੀ ਦੇ ਵਿੱਚ ਅਰ ਕੀ ਹੀ ਆਉਂਦੀ ਮਿਹਦੇ ਦੀ, ਤੇ ਇਹ ਮਿਹਦੇ ਦੀ ਗਰਮੀ ਦੂਰ ਕਰਦਾ ਜੀ।
ਜੀ। ਜੀ। ਜੀ।
ਹਾਂਜੀ ਹਾਂਜੀ।
ਜਿੱਦਾਂ ਤੁਸੀਂ ਬੋਰਡ 'ਤੇ ਵੀ ਲਿਖਿਆ ਹੈ ਔਰ ਖੁਦ ਤੁਸੀਂ ਦੱਸਿਆ ਵੀ ਭੰਗ ਤੋਂ ਰਹਿਤ ਹੈ, ਤੇ ਭੰਗ ਵਾਲਾ ਜਿਵੇਂ ਹੁੰਦਾ ਇੱਕ ਬੰਦੇ ਘੋਟਣਾ ਲਾਈ ਜਾਂਦੇ ਆ, ਕਈ ਨਿਹੰਗ ਸਿੰਘ ਵੇਖੇ ਆ, ਤੇ ਆਪਣੇ ਦੇ ਵਿੱਚ ਜਿਹੜੀ ਸਮੱਗਰੀ ਬਿਲਕੁਲ ਇਹ ਤੁਸੀਂ ਇਹ ਜਿਹੜੀ ਅਲੱਗ ਪ- ਤਰ੍ਹਾਂ ਦੀ ਵਰਤਦੇ ਹੋ?
ਹਾਂਜੀ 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 ਬਿਲਕੁਲ ਨੋਰਮਲ ਆਪਾਂ ਵਰਤੀ ਦੀ ਆ, ਜਾਂ ਸਾਰਾ ਆਪਾਂ ਤਾਕਤ ਵਾਲੀਆਂ ਚੀਜ਼ਾਂ ਵਰਤੀ ਦੀਆਂ ਜਿਹੜੀਆਂ ਸਾਹਮਣੇ ਪਈਆਂ ਨੇ ਜੀ। ਗੁਲਾਬ ਦੇ ਪੱਤੇ ਆ ਜੀ, ਕਾਲੀਆਂ ਮਿਰਚਾਂ, ਮੋਟੇ ਮਗਜ਼ ਨੇ, ਸੌਂਫ ਪਾਈ ਜਾਂਦੀ ਹੈ, ਇਲਾਚੀ ਨਿੱਕੀ ਪਾਈ ਜਾਂਦੀ ਹੈ ਹਰੀ।
ਜੀ। ਜੀ। ਜੀ।
ਹਾਂਜੀ ਹਾਂਜੀ ਬਦਾਮ ਪਾਏ ਜਾਂਦੇ, ਕਾਜੂ ਤੇ ਖਸਖਸ ਪਾਈ ਜਾਂਦੀ ਹੈ।
ਜੀ।
ਬਸ ਆਪਣੇ ਕੋਲ ਇਹ ਇਕੱਲੀ ਸ਼ਰਧਾਈ ਦਾ ਹੀ ਕੰਮ ਹੈ ਜੀ, ਹੋਰ ਕੋਈ ਨਹੀਂ ਗਾ ਜੀ।
ਜੀ।
ਹਾਂਜੀ ਹਾਂਜੀ।
ਤੇ ਰੇਟ ਕੀ ਰੱਖਿਆ ਹੋਇਆ ਤੁਸੀਂ ਇੱਥੇ?
ਆਪਣੇ ਛੋਟਾ ਗਲਾਸ ਹੈ ਤੀਹ ਰੁਪਏ ਦਾ ਤੇ ਵੱਡਾ ਗਲਾਸ ਪੰਜਾਹ ਰੁਪਏ ਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ।
ਔਰ ਕਿਸ ਤਰ੍ਹਾਂ ਦਾ ਕੰਮ ਹੈ ਇੱਥੇ ਰੋਡ 'ਤੇ ਤੁਹਾਡਾ?
ਹਾਂਜੀ, ਵਧੀਆ ਚੱਲੀ ਜਾਂਦਾ ਜੀ।
ਵਧੀਆ ਚੱਲੀ ਜਾਂਦਾ।
ਹਾਂ ਹਾਂਜੀ, ਵਧੀਆ ਵਧੀਆ ਚੱਲੀ ਜਾਂਦਾ ਜੀ। ਸੰਗਤ ਵੱਲੋਂ ਬਹੁਤ ਵਧੀਆ ਰਿਜ਼ਲਟ ਮਿਲ ਰਿਹਾ।
ਜੀ।
ਨੇੜੇ ਦੇ ਸਾਰੇ ਸੰਗਤ ਵਾਧੂ ਆ ਰਹੀ ਹੈ ਜੀ।
ਜੀ।
ਜਿਵੇਂ ਜਿਵੇਂ ਕਿਸੇ ਨੂੰ ਪਤਾ ਲੱਗਦਾ, ਉਵੇਂ ਉਵੇਂ ਤੁਰੇ ਆਉਂਦੇ ਆ ਜੀ।
ਜੀ।
ਬਹੁਤ ਵਧੀਆ ਜੀ। ਹਾਂਜੀ ਹਾਂਜੀ ਵਧੀਆ ਰਿਜ਼ਲਟ ਮਿਲ ਰਿਹਾ ਸੰਗਤ ਦਾ।
ਜੀ।
ਹਾਂਜੀ।
ਤੇ ਲੋਕੇਸ਼ਨ ਦੁਬਾਰਾ ਮਾੜੀ ਜਿਹੀ ਦੱਸ ਦਿਓ।
ਇਹ ਲੋਕੇਸ਼ਨ ਆਪਣੀ ਹੈਗੀ ਹੈ ਜੀ, ਜਲਾਲਾਬਾਦ ਵਾਲੀ ਸਾਈਡ ਤੋਂ ਆਈਏ ਤੇ ਘੁਬਾਏ ਪੈਟਰੋਲ ਪੰਪ ਦੇ ਕੋਲ ਜੰਕਸ਼ਨ ਮਿੱਤਰਾਂ ਦਾ, ਉਹਦੇ ਬਿਲਕੁਲ ਸਾਹਮਣੇ ਆ ਹੈ।
ਜੀ।
ਹਾਂਜੀ, ਉਹਦੇ ਸਾਹਮਣੇ ਆਪਣਾ ਸਟਾਲ ਲੱਗੀ ਹੋਈ ਹੈ ਜੀ।
ਜੀ।
ਹਾਂਜੀ ਹਾਂਜੀ।
ਬਾਬਾ ਜੀ ਦੱਸ ਰਹੇ ਸਨ ਵੀ ਇਹ ਜਿਹੜੀ ਠੰਡੀ ਮਿੱਠੀ ਸ਼ਰਦਾਈ ਹੈ, ਬਹੁਤ ਵਧੀਆ ਤਾਕਤਵਰ ਚੀਜ਼ ਹੈ ਇੱਕ ਤਰ੍ਹਾਂ ਦੀ। ਪਿੱਛੇ ਤੁਸੀਂ ਦੇਖ ਰਹੇ ਹੋ ਅ, ਬਦਾਮ ਪਏ ਆ, ਇਹ ਕਾਜੂ ਪਏ ਆ, ਕਾਲੀ ਮਿਰਚ, ਮਗਜ, ਹੋਰ ਕਈ ਤਰ੍ਹਾਂ ਦੇ ਜਿਵੇਂ ਸੌਂਫ ਹੋ ਗਏ, ਹੋਰ ਅੱਗ ਗੁਲਾਬ ਦੇ ਪੱਤੇ ਹੋ ਗਏ। ਬੜਾ ਮਤਲਬ ਜਿਹੜੀ ਕਿ ਤਾਕਤਵਰ ਚੀਜ਼ਾਂ ਇਸ ਦੇ ਵਿੱਚ ਪਾਈਆਂ ਜਾਂਦੀਆਂ, ਬਿਲਕੁਲ ਭੰਗ ਤੋਂ ਰਹਿਤ ਹੈ। ਕਿਸੇ ਤਰ੍ਹਾਂ ਦਾ ਕੋਈ ਨਸ਼ੇ ਵਾਲੀ ਚੀਜ਼ ਨਹੀਂ ਇਸ ਦੇ ਵਿੱਚ ਮਿਲਾਈ ਜਾਂਦੀ। ਭਾਵੇਂ ਉਹ ਗੱਲ ਕਰੀਏ ਭੰਗ ਦੀ, ਪ ਕਿਸੇ ਤਰ੍ਹਾਂ ਦੀ ਉਸ ਤਰ੍ਹਾਂ ਦੀ ਕੋਈ ਚੀਜ਼ ਇੱਦਾਂ ਨਹੀਂ ਮਿਲਾਈ ਜਾਂਦੀ। ਔਰ ਦੂਸਰੀ ਗੱਲ ਕਰੀਏ, ਜਿੱਦਾਂ ਕਿ ਅੱਜ ਕੱਲ੍ਹ ਪੈਕਿੰਗ ਹੋ ਕੇ ਬਹੁਤ ਕੁਝ ਆ ਰਿਹਾ, ਉਹ ਇਹ ਤੁਸੀਂ ਇੱਕ ਵਾਰ ਇੱਥੇ ਜ਼ਰੂਰ ਪਹੁੰਚ ਕੇ, ਇੱਥੇ ਪਹੁੰਚ ਕਰਕੇ ਇੱਕ ਵਾਰੀ ਇਸ ਸ਼ਰਦਾਈ ਦਾ ਆਨੰਦ ਜ਼ਰੂਰ ਲਓ, ਕਿਉਂਕਿ ਬਿਲਕੁਲ ਇਹ ਭੰਗ ਤੋਂ ਰਹਿਤ ਹੈ। ਇਸ ਨੂੰ ਬਾਬਾ ਜੀ ਨੇ ਦੱਸਿਆ, ਬੱਚੇ, ਬਜ਼ੁਰਗ, ਮਹਿਲਾਵਾਂ, ਜੋ ਮਰ ਸਾਰੇ ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਦੇ ਹਰੇਕ ਤਰ੍ਹਾਂ ਦੇ ਪੀ ਸਕਦੇ ਨੇ ਔਰ ਆਪਣਾ ਆਨੰਦ ਲੈ ਸਕਦੇ ਨੇ। ਔਰ ਰੇਟ ਰੇਟ ਵੀ ਦੀ ਗੱਲ ਕਰੀਏ ਤਾਂ ਬਿਲਕੁਲ ਜਾਇਜ਼ ਹੈ। ਛੋਟਾ ਗਲਾਸ ਤੀਹ ਰੁਪਏ ਦਾ ਔਰ ਵੱਡਾ ਗਲਾਸ ਜਿਹੜਾ ਕਿ ਪੰਜਾਹ ਰੁਪਏ ਦਾ। ਇੱਕ ਵਾਰੀ ਤੁਸੀਂ ਆਪਣੇ ਇਸ ਪੰਜਾਬੀ ਗੁਰਸਿੱਖ ਭਰਾ ਦੀ ਸਟਾਲ 'ਤੇ ਜ਼ਰੂਰ ਵਿਜ਼ਿਟ ਕਰੋ ਔਰ ਜਿੰਨੇ ਵੀ ਦਰਸ਼ਕ ਸਾਡੀ ਇਸ ਵੀਡੀਓ ਨੂੰ ਵੇਖ ਰਹੇ ਆ, ਵੱਧ ਤੋਂ ਵੱਧ ਸ਼ੇਅਰ ਕਰੋ।